ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਹੈ ਜਿਹੜਾ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਜੋਇਆ ਸਿਲਕ ਦੇ ਸੂਟ ਲੈ ਕੇ ਆਏਂਗੇ। ਕਿਸੇ ਵੀ ਭੈਣ ਨੂੰ ਚਾਹੀਦੇ ਨੇਗੇ, ਇਹਨੂੰ ਆਪਾਂ ਬਟਰ ਕਾਟਨ ਵੀ ਕਹਿ ਦਿੰਦੇ ਆ ਤੇ ਜੋਇਆ ਸਿਲਕ ਵੀ ਕਹਿ ਦਿੰਦੇ ਆ ਕਿ ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ। ਪਹਿਲਾਂ ਆਪਾਂ ਮਤਲਬ ਚਾਰ ਤੋਂ ਪੰਜ ਵਾਰ ਇਹ ਸੂਟ ਨੇਗੇ ਜਿਹੜੇ ਸੇਲ ਕਰ ਚੁੱਕੇ ਹੈਗੇ। ਬਹੁਤ ਵਧੀਆ ਰਿਸਪੌਂਸ ਰਿਹਾ ਭੈਣਾਂ ਦਾ ਤੇ ਤੁਹਾਨੂੰ ਚਾਹੀਦੇ ਨੇਗੇ। ਬਹੁਤ ਮਤਲਬ ਸੋਹਣੀ ਕਾਟਨ ਹੈ, ਵਿਦਆਊਟ ਲਾਈਨਿੰਗ ਵੀ ਸਟਿਚ ਹੋ ਜਾਣਗੇ ਇਹ। ਜੇ ਤੁਸੀਂ ਲਾਈਨਿੰਗ ਲਗਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਲਾਈਨਿੰਗ ਵੀ ਲਗਵਾ ਸਕਦੇ ਹੋਗੇ। ਪ੍ਰਾਈਸ ਇਹਨਾਂ ਦਾ ਰਹੂਗਾ ਜੀ ਤਿੰਨ ਹਜ਼ਾਰ। ਤੇ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਧਿਆਨ ਨਾਲ ਸੁਣਿਆ ਕਰੋ। ਹਰ ਇੱਕ ਵੀਡੀਓ ਦੇ ਵਿੱਚ ਪ੍ਰਾਈਸ ਹੈ ਜਿਹੜਾ ਮੈਂਸ਼ਨ ਕੀਤਾ ਹੁੰਦਾ ਹੈਗਾ ਤੇ ਧਿਆਨ ਨਾਲ ਜਰੂਰ ਦੇਖਿਆ ਕਰੋ। ਜੇ ਤੁਸੀਂ ਮੈਨੂੰ ਦੇਖਦੇ ਹੋ ਇੰਸਟਾਗ੍ਰਾਮ ਪੇਜ ਤੋਂ ਤਾਂ ਮੇਰੇ ਪੇਜ ਨੂੰ ਜਰੂਰ ਫੋਲੋ ਕਰਿਓ, ਤੁਹਾਨੂੰ ਉੱਥੇ ਵੀ ਆਪਾਂ ਅਪਡੇਟ ਦਿੰਦੇ ਰਹਾਂਗੇ। ਪ੍ਰਿੰਟ ਸੂਟਸ ਦੀਆਂ ਵੀਡੀਓ ਆਪਾਂ ਜਰੂਰ ਉੱਤੇ ਅਪਲੋਡ ਕਰਾਂਗੇ, ਹਨਾ। ਮੈਂ ਕੋਸ਼ਿਸ਼ ਕਰੂੰਗੀ ਵੀ ਉੱਥੇ ਵੀ ਐਕਟਿਵ ਰਹਾਂ। ਤੇ ਬਾਕੀ ਵਰਕ ਵਗੈਰਾ ਵਾਲੇ ਜੇ ਤੁਹਾਨੂੰ ਕੋਈ ਵੀ ਡਿਜ਼ਾਈਨ ਚਾਹੀਦਾ ਵੀ ਅਸੀਂ ਸੂਟ ਰੈਡੀ ਕਰਵਾਉਣਾ ਹੈਗਾ, ਤੁਹਾਡੇ ਲਈ ਆਸਾਨ ਤਰੀਕਾ ਹੈਗਾ, ਤਾਂ ਮੇਰੇ ਇੰਸਟਾਗ੍ਰਾਮ ਪੇਜ ਤੇ ਜਾ ਕੇ ਤੁਸੀਂ ਹਨਾ ਆਪਣਾ ਜਿਹੜਾ ਮੇਰੇ ਵਰਕ ਵਾਲੇ ਸੂਟ ਦੀਆਂ ਵੀਡੀਓ ਪਈਆਂ ਨੇਗੀਆਂ, ਤਾਂ ਤੁਸੀਂ ਚੈੱਕ ਕਰਕੇ ਉਹਦੇ ਨਾਲ ਦਾ ਸੂਟ ਹੈਗਾ ਜਿਹੜਾ ਰੈਡੀ ਕਰਵਾ ਸਕਦੇ ਹੋਗੇ। ਚਲੋ ਜੀ, ਜਿੱਦਾਂ ਕਿ ਹੁਣ ਰੱਖੜੀਆਂ ਆ ਰਹੀਆਂ ਨੇਗੀਆਂ ਭੈਣਾਂ ਦੇ, ਕਾਫੀ ਭੈਣਾਂ ਦੇ ਆਰਡਰ ਆ ਚੁੱਕੇ ਨੇ ਰੱਖੜੀਆਂ ਲਈ ਤੇ ਮਸ਼ੀਨ ਵਰਕ ਦੇ ਸੂਟਾਂ ਦੇ, ਹੈਂਡ ਵਰਕ ਦੇ ਸੂਟਾਂ ਦੇ। ਜੇ ਤੁਸੀਂ ਵੀ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਰੱਖੜੀਆਂ ਵਾਲੇ ਸੂਟ ਤਾਂ ਤੁਸੀਂ ਜ਼ਰੂਰ ਆਪਣਾ ਪਹਿਲਾਂ ਆਰਡਰ ਦਿਓ ਤਾਂ ਕਿ ਤੁਹਾਨੂੰ ਟਾਈਮ ਸਿਰ ਨੇਗੇ ਜਿਹੜੇ ਸੂਟ ਨੇਗੇ ਮਿਲ ਜਾਣ। ਨੌਂ ਅਗਸਤ ਦੀਆਂ ਰੱਖੜੀਆਂ ਨੇਗੇ, ਆਪਣੇ ਤੀਹ ਤਰੀਕ ਤੱਕ ਆਰਡਰ ਨੇਗੇ ਜਿਹੜੇ ਸਾਰੇ ਕੰਪਲੀਟ ਹੋ ਜਾਣ। ਮੇਰੀ ਪੂਰੀ ਕੋਸ਼ਿਸ਼ ਹੈ ਹਨਾ, ਕਾਫੀ ਭੈਣਾਂ ਨੇ ਦਿੱਤੇ ਨੇਗੇ ਸੂਟ, ਆਪਣੀਆਂ ਨਣਦਾਂ ਦੇ ਵੀ ਦਿੱਤੇ ਨੇਗੇ ਸੂਟ ਰੈਡੀ ਕਰਵਾਏ ਨੇ ਰੱਖੜੀਆਂ ਤੇ ਦੇਣ ਲਈ। ਜੇ ਤੁਸੀਂ ਵੀ ਮਤਲਬ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਸੂਟ ਤਾਂ ਤੁਸੀਂ ਜ਼ਰੂਰ ਆਰਡਰ ਕਰ ਸਕਦੇ ਹੋਗੇ ਤੇ ਵਰਕ ਆਪਣਾ ਵੀ ਭੇਜ ਸਕਦੇ ਹੋ ਤੇ ਆਪਣਾ ਡਿਜ਼ਾਈਨ ਮੈਂ ਤੁਹਾਨੂੰ ਜਿੱਦਾਂ ਕਿ ਪਹਿਲਾਂ ਦੱਸਿਆ ਹੈਗਾ, ਤੁਸੀਂ ਇੰਸਟਾਗ੍ਰਾਮ ਤੇ ਜਾ ਕੇ ਜ਼ਰੂਰ ਹੈ ਜਿਹੜਾ ਚੈੱਕ ਕਰ ਸਕਦੇ ਹੋ। ਲਓ ਜੀ, ਆਪਾਂ ਜੋਇਆ ਸਿਲਕ ਦੇ ਸੂਟ ਦਿਖਾਉਣੇ ਹੈਗੇ ਤੁਹਾਨੂੰ। ਬਹੁਤ ਹੀ ਪਿਆਰੀ ਜਿਹੀ ਕਲੈਕਸ਼ਨ ਹੈਗੀ। ਇਸ ਤਰ੍ਹਾਂ ਜਿਹੜੀ ਇਹ ਮਤਲਬ ਕਾਟਨ ਹੁੰਦੀ ਹੈ, ਬਹੁਤ ਜ਼ਿਆਦਾ ਸੌਫਟ ਹੁੰਦੀ ਹੈਗੀ, ਬਿਲਕੁਲ ਮਤਲਬ ਐਂ ਲਾ ਲਓ ਵੀ ਸਿਲਕ ਟਾਈਪ ਕੱਪੜਾ ਹੁੰਦਾ ਹੈਗਾ। ਲਓ ਜੀ, ਲਾਈਨਿੰਗ ਤੁਸੀਂ ਲਗਵਾਉਣਾ ਚਾਹੁੰਦੇ ਹੋ ਲਗਵਾ ਸਕਦੇ ਹੋ, ਨਹੀਂ ਇਹਨੂੰ ਕੋਈ ਵੀ ਨੀਡ ਨਹੀਂ ਹੈਗੀ। ਤੇ ਪ੍ਰਾਈਸ ਇਹਦਾ ਰਹੂਗਾ ਜੀ ਤਿੰਨ ਹਜ਼ਾਰ ਤੇ ਬ੍ਰਾਂਡ ਰਹੂਗਾ ਟੀ ਸਟਾਰ, ਠੀਕ ਹੈ ਜੀ। ਤੇ ਬਹੁਤ ਵਧੀਆ ਹਾਈ ਕੁਆਲਿਟੀ ਦੇ ਸੂਟ ਨੇਗੇ। ਜਿਹੜੀਆਂ ਭੈਣਾਂ ਮਤਲਬ ਵਧੀਆ ਕੁਆਲਿਟੀ ਹਨਾ, ਜ਼ਿਆਦਾ ਹਾਈ ਕੁਆਲਿਟੀ ਦੇ ਸੂਟ ਲੈਂਦੇ ਨੇਗੇ ਤਾਂ ਤੁਸੀਂ ਇਹ ਵਾਲੇ ਸੂਟ ਨੇਗੇ ਲੈ ਸਕਦੇ ਹੋਗੇ। ਫਿਰ ਇਸ ਤੋਂ ਬਾਅਦ ਆ ਜਾਊਗਾ ਇਹਦੇ ਵਿੱਚ ਯੈਲੋ ਕਲਰ ਆ ਜਾਊਗਾ, ਲੈਮਨ ਜਿਹਾ ਸ਼ੇਡ ਹੈ, ਯੈਲੋ ਲਾਈਟ ਆ ਤੇ ਡਾਰਕ ਨਹੀਂ ਹੈਗਾ। ਇਸ ਤਰ੍ਹਾਂ ਦਾ ਪ੍ਰਿੰਟ ਹੈ, ਦੇਖੋ ਪ੍ਰਿੰਟ ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ ਹੈਗਾ ਤੇ ਪ੍ਰਾਈਸ ਸੇਮ ਹੈਗਾ ਤਿੰਨ ਹਜ਼ਾਰ। ਤੇ ਮੈਂ ਦੁਪੱਟੇ ਦੀ ਗੱਲ ਕਰਾਂ ਹਨਾ, ਇਹਦੇ ਨਾਲ ਤੁਸੀਂ ਦੁਪੱਟਾ ਮਸਲੀਨ ਦਾ ਵੀ ਰੱਖ ਸਕਦੇ ਹੋਗੇ ਤੇ ਬੈਂਬਰ ਦਾ ਵੀ ਰੱਖ ਸਕਦੇ ਹੋ, ਚਨੌਨ ਦਾ ਵੀ ਰੱਖ ਸਕਦੇ ਹੋਗੇ। ਤੇ ਫੁੱਲ ਪਿਓਰ ਦੇ ਵਿੱਚ ਤੁਸੀਂ ਕੋਈ ਵੀ ਦੁਪੱਟਾ ਲੈ ਸਕਦੇ ਹੋ। ਹਰ ਇੱਕ ਫੈਬਰਿਕ ਦੇ ਵਿੱਚ ਆਪਣੇ ਕੋਲੇ ਦੁਪੱਟੇ ਅਵੇਲੇਬਲ ਹੈਗੇ ਨੇ ਫੁੱਲ ਪਿਓਰ ਦੇ ਵਿੱਚ। ਲਓ ਜੀ, ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋਗੇ, ਗ੍ਰੇ ਕਲਰ ਦਾ ਸੂਟ ਹੈ। ਡਾਰਕ ਗ੍ਰੇ ਦੇ ਉੱਪਰ ਕੰਬੀਨੇਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈਗਾ। ਲਓ ਜੀ, ਤਿੰਨ ਹਜ਼ਾਰ ਪ੍ਰਾਈਸ ਰਹੂਗਾ। ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋਗੇ, ਇਸ ਤਰ੍ਹਾਂ ਮਲਟੀ ਦੇ ਵਿੱਚ ਹੈਗਾ। ਲਓ ਜੀ, ਲਓ ਜੀ, ਫਿਰ ਮਹਿੰਦੀ ਦੇ ਵਿੱਚ ਹੈ। ਇਦਾਂ ਦੇ ਜਿਹੜੇ ਪ੍ਰਿੰਟ ਹੁੰਦੇ ਨੇ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ, ਕਿਉਂਕਿ ਕੁਝ ਹਟ ਕੇ ਦੇ ਪ੍ਰਿੰਟ ਹੁੰਦੇ ਨੇ। ਲਓ ਜੀ, ਪ੍ਰਾਈਸ ਇਹਦਾ ਵੀ ਤਿੰਨ ਹਜ਼ਾਰ। ਫਿਰ ਇਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋਗੇ ਸ਼ੇਡ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ ਵੀ, ਤੇ ਇਹਦਾ ਪ੍ਰਾਈਸ ਵੀ ਰਹੂਗਾ ਤਿੰਨ ਹਜ਼ਾਰ। ਤੇ ਫਿਰ ਅਗਲਾ ਹੈਗਾ ਬਲੈਕ ਦੇ ਵਿੱਚ। ਬਲੈਕ ਦੇ ਵਿੱਚ ਵੀ ਦੇਖੋ ਪ੍ਰਿੰਟਿੰਗ ਕਿੰਨੀ ਸੋਹਣੀ ਬਣ ਕੇ ਰੈਡੀ ਹੋਈ ਹੈ, ਬਹੁਤ ਮਤਲਬ ਹਟਕੇ ਜੇ ਪ੍ਰਿੰਟ ਹੈਗਾ ਤੇ ਸਟੱਫ ਬਹੁਤ ਲਾਈਟ weight stuff ਹੈਗਾ, ਇਦਾਂ ਨਹੀਂ ਹੈਗਾ ਵੀ ਇਹ ਮਤਲਬ ਹੈਵੀ ਹੈਗਾ, ਤੇ ਬਹੁਤ ਲਾਈਟ weight ਜਿਹਾ ਸਟੱਫ ਹੈਗਾ। ਦੁਪੱਟਾ ਜਿਵੇਂ ਦਾ ਤੁਸੀਂ ਕਹੋਗੇ ਉਵੇਂ ਦਾ ਆਪਾਂ ਤੁਹਾਨੂੰ ਤਿਆਰ ਕਰਕੇ ਦੇ ਦਾਂਗੇ। ਤੁਹਾਡੀ ਆਪਣੀ ਚੁਆਇਸ ਹੈਗੀ ਦੁਪੱਟਾ ਸਿਲੈਕਟ ਕਰਨ ਦੇ ਵਿੱਚ ਵੀ ਤੁਸੀਂ ਕਿਵੇਂ ਦਾ ਦੁਪੱਟਾ ਲਾਈਕ ਕਰਦੇ ਹੋਗੇ, ਫੁੱਲ ਪਿਓਰ ਦੇ ਵਿੱਚ ਕਰਦੇ ਹੋ ਜਾਂ ਸੈਮੀ ਦੇ ਵਿੱਚ ਕਰਦੇ ਹੋ, ਕਿਵੇਂ ਵੀ ਕਰਦੇ ਹੋਗੇ ਉਸ ਤਰ੍ਹਾਂ ਤੁਹਾਨੂੰ ਤਿਆਰ ਕਰਕੇ ਜਿਹੜਾ ਦੁਪੱਟਾ ਦਿੱਤਾ ਜਾਊਗਾ। ਸਾਰਿਆਂ ਦਾ ਪ੍ਰਾਈਸ ਰਹੂਗਾ ਤਿੰਨ ਹਜ਼ਾਰ। ਟੀਸਟਾ ਬ੍ਰਾਂਡ ਹੈ, ਜੋਇਆ ਸਿਲਕ ਇਹਦਾ ਫੈਬਰਿਕ ਦਾ ਨਾਮ ਹੈਗਾ। ਜੋਇਆ ਸਿਲਕ ਦੇ ਉੱਪਰ ਮਤਲਬ ਇਹ ਪ੍ਰਿੰਟ ਬਣੇ ਹੋਏ ਨੇਗੇ ਤੇ ਬਹੁਤ ਸੌਫਟ ਹੁੰਦੀ ਹੈਗੀ, ਤੇ ਆਪਾਂ ਮਤਲਬ ਉਹਦੇ ਉੱਪਰ ਜੇ ਮਸ਼ੀਨ ਵਰਕ ਜਾਂ ਹੈਂਡ ਵਰਕ ਦੇ ਸੂਟ ਰੈਡੀ ਕਰਵਾਉਣੇ ਤਾਂ ਬਹੁਤ ਵਧੀਆ ਰਹਿੰਦਾ ਫੈਬਰਿਕ ਉਹ। ਤੇ ਬਾਕੀ ਜੇ ਤੁਸੀਂ ਹੈਂਡ ਵਰਕ ਦੇ ਸੂਟ ਕੋਈ ਵੀ ਤੁਹਾਡਾ ਵਿਆਹ ਸ਼ਾਦੀਆਂ ਦਾ ਆਰਡਰ ਹੈ ਹਨਾ, ਤਾਂ ਤੁਸੀਂ ਦੇ ਸਕਦੇ ਹੋਗੇ। ਤੇ ਸਟਾਰਟ ਹੋ ਗਿਆ ਕੰਮ ਹੈਂਡ ਵਰਕ ਦਾ, ਕਿਉਂਕਿ ਜਿਹੜਾ ਹਨਾ ਤੁਹਾਨੂੰ ਟਾਈਮ ਸਿਰ ਹੈ ਜਿਹੜਾ ਕੰਮ ਆਪਾਂ ਰੈਡੀ ਕਰਕੇ ਦੇ ਸਕੀਏ। ਆਪਣਾ ਆਰਡਰ ਹੈਗਾ ਹਨਾ, ਵਿਆਹ ਦਾ ਆਰਡਰ ਆਪਾਂ ਨੂੰ ਘੱਟੋ ਘੱਟ ਡੇਢ ਦੋ ਮਹੀਨੇ ਪਹਿਲਾਂ ਚਾਹੀਦਾ ਹੈਗਾ, ਤਾਂ ਕਿ ਤੁਹਾਡੇ ਜਿਹੜੇ ਕੱਪੜੇ ਨੇਗੇ ਟਾਈਮ ਸਿਰ ਜਿਹੜੇ ਤਿਆਰ ਹੋ ਕੇ ਆਪਾਂ ਤੁਹਾਨੂੰ ਭੇਜ ਸਕੀਏ। ਤੇ ਫੈਬਰਿਕ ਆਪਣੇ ਕੋਲੇ ਹਰ ਤਰ੍ਹਾਂ ਦਾ ਅਵੇਲੇਬਲ ਹੈ। ਤੁਸੀਂ ਪਿਓਰ ਦੇ ਵਿੱਚ ਲੈਣਾ, ਸੈਮੀ ਦੇ ਵਿੱਚ ਲੈਣਾ, ਕਿਹੜੀ ਮਤਲਬ ਕੁਆਲਿਟੀ ਲੈਣੀ ਹੈ, ਕਰੇਬ, ਜੋਇਆ ਸਿਲਕ ਤੇ ਰॉ ਸਿਲਕ ਸਾਰੇ ਨੇਗੇ, ਮਤਲਬ ਖਾਦੀ ਸਿਲਕ, ਬਹੁਤ ਸਾਰੇ ਫੈਬਰਿਕ ਨੇਗੇ। ਜਿਵੇਂ ਦਾ ਵੀ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ, ਪਿਓਰ ਜਾਰਜਟ ਮਿਲ ਜੂ, ਪਿਓਰ ਕਰੇਬ ਮਿਲ ਜੂਗੀ, ਪਿਓਰ ਸਿਲਕ ਮਿਲ ਜੂਗੀ, ਗਾਵਾਡਿਨ ਮਿਲ ਜੂਗੀ, ਹਰ ਹਰ ਇੱਕ ਤਰ੍ਹਾਂ ਦਾ ਮਤਲਬ ਫੈਬਰਿਕ ਜਿਹੜਾ ਮਿਲ ਜੂਗਾ। ਕੀਵੀ ਸਿਲਕ ਦੇ ਉੱਪਰ ਰੈਡੀ ਕਰਵਾ ਸਕਦੇ ਹੋ, ਜੋਇਆ ਸਿਲਕ ਦੇ ਉੱਪਰ ਰੈਡੀ ਕਰਵਾ ਸਕਦੇ ਹੋ, ਰੰਗੀਲਾ ਸਿਲਕ ਦੇ ਉੱਪਰ ਰੈਡੀ ਕਰਵਾ ਸਕਦੇ ਹੋਗੇ। ਬਹੁਤ ਸਾਰੇ ਫੈਬਰਿਕ ਨੇਗੇ ਜਿਹੜੇ ਹਰ ਤਰ੍ਹਾਂ ਦਾ ਫੈਬਰਿਕ ਆਪਣੇ ਕੋਲੇ ਅਵੇਲੇਬਲ ਹੈ। ਬਾਕੀ ਜੇ ਤੁਸੀਂ ਵੈਲਵਟ ਦੇ ਉੱਪਰ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਤੁਹਾਨੂੰ ਵੈਲਵਟ ਵੀ ਮਿਲ ਜੂਗੀ।
ਜਿਹਦੀ ਆਪਣੇ ਕੋਲ ਇਧਰ ਸੀਜ਼ਨ ਆਫ ਹੈ, ਪਰ ਵੈਲਵਟ ਅਵੇਲੇਬਲ ਹੈਗੀ ਹੈ। ਫੁੱਲ ਪਿਓਰ ਵੀ ਮਿਲ ਜੂਗੀ, ਸੈਮੀ ਵੀ ਮਿਲ ਜੂਗੀ। ਸੈਮੀ ਦੇ ਵਿੱਚ ਇਦਾਂ ਹੁੰਦਾ ਵੀ ਥੋੜਾ ਜਿਹਾ ਠੀਕ ਪ੍ਰਾਈਸ ਦੇ ਉੱਪਰ ਸੂਟ ਰੈਡੀ ਹੋ ਜਾਂਦਾ। ਫੁੱਲ ਪਿਓਰ ਦੇ ਵਿੱਚ ਇਦਾਂ ਹੁੰਦਾ ਵੀ ਚਾਰ ਪੰਜ ਹਜ਼ਾਰ ਦਾ ਫਰਕ ਪੈ ਜਾਂਦਾ ਸੂਟ ਦਾ, ਕਿਉਂਕਿ ਫੁੱਲ ਪਿਓਰ ਜਿਹੜਾ ਸਟੱਫ ਹੁੰਦਾ ਥੋੜਾ ਜਿਹਾ ਕੋਸਟਲੀ ਹੁੰਦਾ ਹੈਗਾ। ਤੁਸੀਂ ਕਿਹੜੇ ਫੈਬਰਿਕ ਤੇ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਦੱਸ ਸਕਦੇ ਹੋਗੇ, ਉਸ ਤਰ੍ਹਾਂ ਆਪਾਂ ਤੁਹਾਨੂੰ ਸੂਟ ਨੇਗੇ ਜਿਹੜੇ ਰੈਡੀ ਕਰਕੇ ਦੇ ਦਾਂਗੇ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ, ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।